ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵੈਹੜ ਦੇਖ ਰਹੇ ਹੋ ਜੀ, ਕ੍ਰਾਸ ਵੈਹੜ ਆ, ਤਾਜ਼ੀ ਸੂਈ ਹੋਈ ਆ, 15-16 ਦਿਨਾਂ ਦੀ ਇਹ ਵੈਹੜ ਸੂਈ ਹੋਈ ਹੈਗੀ। ਦੁੱਧ ਇਸ ਟਾਈਮ ਇਹਦੇ ਹੇਠਾਂ 12 ਲੀਟਰ ਆ, ਕੰਡੇ ਵਾਲਾ 12 ਲੀਟਰ ਰੈਡੀ ਆ, ਤਿਆਰ ਹੈਗਾ। ਕੋਈ ਵੀ ਮੇਰਾ ਭਰਾ ਦੋ ਡੰਗ ਤਸੱਲੀ ਕਰਕੇ ਨਿਰਖ ਪਰਖ ਕੇ ਲਿਜਾ ਸਕਦਾ ਹੈਗਾ। ਲੇਵੇ ਦੀ ਬੈਕ ਸਾਈਡ ਤੋਂ ਦਿਖਾ ਰਿਹਾ ਮੈਂ ਲੇਵਾ। ਟਾਈਮ ਦੁਪਹਿਰ ਦੇ 2 ਵੱਜ ਚੁੱਕੇ ਹੈਗੇ। ਸ਼ਾਮ ਤੱਕ ਇਦੂੰ ਵੀ ਲੇਵਾ ਸੋਹਣਾ ਬਣਾ ਲੈਂਦੀ ਆ ਕਰਮਾਂ ਵਾਲੀ। ਚਾਰੇ ਥਣ ਵਿੱਥੀ ਤੇ ਗੈਪ ਤੇ ਸਾਹਮਣੋ ਸਾਹਮਣੀ ਲੱਗੇ ਹੋਏ ਹੈਗੇ, ਕੋਈ ਭੂਰ ਛਿੱਟਾ ਨਹੀਂਗਾ। 12 ਲੀਟਰ ਕੰਡੇ ਵਾਲਾ ਦੁੱਧ ਤਿਆਰ ਆ, ਕਹਿਣ ਵਾਲਾ ਨਹੀਂਗਾ, ਕੋਈ ਝੱਗ ਵਾਲਾ ਦੁੱਧ ਨਹੀਂ। 12 ਲੀਟਰ ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਸੀਲ ਸਲੱਗ ਕੋਈ ਅੰਤ ਨਹੀਂਗਾ, ਕਰਮਾਂ ਵਾਲੀ ਪੂਰੀ ਸੀਲ ਸਲੱਗ ਆ। ਤੁਸੀਂ ਦੇਖ ਸਕਦੇ ਹੋਗੇ ਕ੍ਰਾਸ ਵੈਹੜ ਆ, ਨਹੀਂ ਹੱਥ ਨਹੀਂ ਲਵਾਉਂਦੀਆਂ ਹੁੰਦੀਆਂ ਇਹ। ਤੁਸੀਂ ਦੇਖੋ, ਪੂਰੀ ਖੂਬਸੂਰਤ ਆ, ਸੀਲ ਸਲੱਗ ਆ, ਪੂਛ ਚੱਕ ਕੇ ਖੜ ਜਾਂਦੀ ਆ ਕਰਮਾਂ ਵਾਲੀ। ਕਿਸੇ ਵੀ ਮੇਰੇ ਭਰਾ ਨੇ ਤਸੱਲੀ ਕਰਕੇ ਨਿਰਖ ਪਰਖ ਕੇ ਕੋਈ ਵੀ ਮੇਰਾ ਭਰਾ ਲਿਜਾ ਸਕਦਾ ਹੈਗਾ। 12 ਲੀਟਰ ਦੁੱਧ ਤਸੱਲੀ ਕਰਕੇ ਦੋ ਡੰਗ ਚੋ ਕੇ ਲਿਜਾ ਸਕਦਾ ਹੈਗਾ। ਕਿਸੇ ਵੀ ਮੇਰੇ ਭਰਾ ਨੂੰ ਤਾਜ਼ੀ ਸੂਈ ਵੈਹੜ ਦੀ ਜ਼ਰੂਰਤ ਹੋਵੇ ਤਾਂ ਮੇਰੇ ਨਾਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਕ੍ਰਾਸ ਵੈਹੜ ਖਰੀਦ ਸਕਦੇ ਹੋ ਜੀ। ਤਾਜ਼ੀ ਸੂਈ ਹੋਈ, ਮਗਰ ਇਹਦੇ ਬੱਸਾ ਗਾ। ਅੱਜ ਤੋਂ 5-4 ਦਿਨ ਮੇਰਾ ਭਾਈ ਕੋਈ ਚੰਗੀ ਸੇਵਾ ਕਰ ਲੂਗਾ ਤਾਂ 14 ਤੋਂ 15 ਲੀਟਰ ਦੁੱਧ ਇਹ ਮੌਜਾਂ ਨਾਲ ਚਵਾ ਜੂਗੀ। ਆਪਣੇ ਕੋਲੇ ਭਰਾਵੋ ਪਰਸੋਂ ਆਈ ਆ ਇਹ। ਕਰਮਾਂ ਵਾਲੀ ਪੂਰੀ ਸੀਲ ਸਲੱਗ ਆ, ਕੋਈ ਲੱਤ ਨਹੀਂ ਹਿਲਾਉਂਦੀ, ਜਿਵੇਂ ਮਰਜ਼ੀ ਤਸੱਲੀ ਕਰਕੇ ਪੂਰੀ ਲਿਜਾ ਸਕਦੇ ਹੋ ਤੁਸੀਂ। ਮੁੱਲ ਇਹਦਾ ਸਿਰਫ 37,000 ਰੁਪਿਆ, ਉਹਦੇ ਵਿੱਚੋਂ ਮੇਰੇ ਆਏ ਗਏ ਭਰਾ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਪੂਰੀ ਖੂਬਸੂਰਤ ਸੀਲ ਸਲੱਗ ਵੈਹੜ ਆ। ਥਣਾਂ ਦਾ ਸਾਈਜ਼ ਫੇਰ ਦੁਬਾਰਾ ਬੈਕ ਸਾਈਡ ਤੋਂ ਦਿਖਾ ਰਿਹਾ ਮੈਂ ਲੇਵਾ। ਹਜੇ ਚਵਾਈ ਦੇ ਵਿੱਚ 4 ਘੰਟੇ ਪਏ ਆ, 6 ਵਜੇ ਆਪਾਂ ਇਹਦੀ ਚਵਾਈ ਕਰਦੇ ਹੁੰਨੇ ਆ। ਤੋਰਾ ਵੀ ਤੁਹਾਨੂੰ ਦਿਖਾ ਦਿੰਦੇ ਆ ਵੈਹੜ ਦਾ ਆਪਾਂ। ਤੋਰਾ ਤੁਸੀਂ ਦੇਖ ਸਕਦੇ ਹੋ ਜੀ।
ਦੇਖੋ, ਕਿਸੇ ਵੀ ਮੇਰੇ ਭਰਾ ਨੂੰ ਤਾਜ਼ੀ ਸੂਈ ਵੈਹੜ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਕ੍ਰਾਸ ਵੈਹੜ ਖਰੀਦ ਸਕਦੇ ਹੋ ਜੀ। ਪੂਰੀ ਸੀਲ ਸਲੱਗ ਤੇ ਸੋਹਣੀ ਵੈਹੜ ਆ, ਜਿੰਨਾ ਕੁ ਦੁੱਧ ਦਿੰਦੀ ਆ ਓਨਾ ਕੁ ਮੱਝਾਂ ਵਾਂਗੂ ਚਿੱਟਾ ਤੇ ਸੰਘਣਾ ਹੁੰਦਾ ਗਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।